ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਹੀ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ gurudwara jamni sahib, ਜੋ ਕਿ ਪਿੰਡ bazidpur ferozpur Punjab ਦੇ ਵਿੱਚ ਸਥਿਤ ਆ। ਇਸ ਸਥਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਦਾ ਇਤਿਹਾਸ ਇਹ ਮੰਨਿਆ ਜਾਂਦਾ ਹੈ ਕਿ ਇੱਕ ਜੱਟ ਜ਼ਿਮੀਂਦਾਰ ਵੱਲੋਂ ਬਾਣੀਏ ਤੋਂ ਗੁਰੂ ਜੀ ਨੂੰ ਜਾਮਣ ਪਾ ਕੇ ਉਧਾਰ ਲਿਆ ਗਿਆ ਸੀ ਤੇ ਉਸ ਨੇ ਜਿਹੜਾ ਸੀ ਆਪਣਾ ਉਧਾਰ ਵਾਪਸ ਨਹੀਂ ਸੀ ਕੀਤਾ ਤੇ ਅਗਲੇ ਜਨਮ ਦੇ ਵਿੱਚ ਜਿਹੜਾ ਬਾਣੀਆ ਸੀ ਉਹ ਬਾਜ ਦੀ ਜੂਨ ਦੇ ਵਿੱਚ ਪਿਆ ਹੋਇਆ ਸੀ ਤੇ ਜੱਟ ਜ਼ਿਮੀਂਦਾਰ ਸੀ ਜਿਹੜਾ ਉਹ ਤਿੱਤਰ ਦੀ ਜੂਨੇ ਪਿਆ ਸੀ ਤੇ ਗੁਰੂ ਜੀ ਨੇ ਆਪਣੇ ਹੱਥੀਂ ਬਾਜ ਦੇ ਹੱਥੋਂ ਤਿੱਤਰ ਨੂੰ ਮਰਵਾ ਕੇ ਆਪਣੀ ਜਿਹੜੀ ਜਾਮਣੀ ਸੀ ਉਹ ਉਤਾਰੀ ਸੀਗੀ। ਤੇ ਅੱਜ ਆਪਾਂ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਂਗੇ ਤੇ ਜਿਸ ਸਥਾਨ ਨਾਲ ਗੁਰੂ ਸਾਹਿਬ ਜੀ ਨੇ, ਜਿਸ ਜੰਡ ਨਾਲ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ, ਆਪਾਂ ਉਸ ਜੰਡ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਤੇ ਸਾਡੀ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਆ ਸੰਗਤ ਜੀ, ਤੁਸੀਂ ਦੇਖ ਸਕਦੇ ਜੇ ਮੇਨ ਗੇਟ ਦੇ ਉੱਪਰ ਹੀ ਬਾਜ, ਤਿੱਤਰ ਤੇ ਘੋੜੇ ਦਾ ਜੋ ਚਿੱਤਰ ਬਣਿਆ ਹੋਇਆ ਵਾ। ਤੇ ਇਸ ਤੋਂ ਬਾਅਦ ਆਪਾਂ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਦਰਬਾਰ ਦੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਦਾ ਇਤਿਹਾਸ ਪੜ੍ਹਾਂਗੇ ਤੇ ਫਿਰ ਸਰੋਵਰ ਸਾਹਿਬ ਤੋਂ ਹੋ ਕੇ ਦਰਬਾਰ ਦੇ ਦਰਸ਼ਨ ਕਰਾਂਗੇ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਪਹਿਲਾਂ ਇਤਿਹਾਸ ਪੜ੍ਹਾਉਂਦੇ ਹਾਂ। ਆਹ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਜੇ, ਜੋ ਕਿ ਤਿੰਨ ਹੀ ਭਾਸ਼ਾਵਾਂ ਦੇ ਵਿੱਚ ਮੌਜੂਦ ਆ, ਪੰਜਾਬੀ, ਹਿੰਦੀ ਤੇ ਇੰਗਲਿਸ਼ ਦੇ ਵਿੱਚ।
ਸੰਗਤ ਜੀ, ਇਹ ਉਹ ਸਥਾਨ ਹੈ ਜਿਸ ਸਥਾਨ ਤੇ ਗੁਰੂ ਜੀ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ। ਤੇ ਇਸ ਸਥਾਨ ਤੇ ਸਰੋਵਰ ਸਾਹਿਬ ਬਣਿਆ, ਤੁਸੀਂ ਦੇਖ ਸਕਦੇ ਜੇ।
ਸੰਗਤ ਜੀ, ਇਹ ਉਹ ਜੰਡ ਆ ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਤੁਸੀਂ ਦੇਖ ਸਕਦੇ ਜੇ। ਵਾਹਿਗੁਰੂ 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 ਵਾਹਿਗੁਰੂ। ਇਹ ਤੁਸੀਂ ਉਹ ਜੰਡ ਸਾਹਿਬ ਦੇਖ ਸਕਦੇ ਜੇ। ਇੱਧਰ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ, ਦੇਖ ਸਕਦੇ ਤੁਸੀਂ।
ਇੱਥੇ ਲੰਗਰ ਦੇ ਵਿੱਚ ਤੁਸੀਂ ਵੇਖ ਸਕਦੇ ਸਾਰਾ ਹੀ ਸਟੀਮ ਬੋਇਲਡ ਕੁਕਿੰਗ ਸਿਸਟਮ ਜੋ ਲੱਗਾ ਹੋਇਆ ਵਾ, ਜਿਹਦੇ ਨਾਲ ਸਾਰਾ ਹੀ ਜਿਹੜਾ ਲੰਗਰ ਪਾਣੀ ਉਹ ਤਿਆਰ ਹੁੰਦਾ ਆ, ਤੁਸੀਂ ਦੇਖ ਸਕਦੇ ਜੇ। ਤੇ ਇੱਧਰ ਲੋਆਂ ਲੱਗੀਆਂ ਹੋਈਆਂ ਦੇਖ ਸਕਦੇ ਜੇ, ਬੀਬੀਆਂ ਪ੍ਰਸ਼ਾਦੇ ਪਕਾ ਪਕਾ ਰਹੀਆਂ ਨੇ। ਤੇ ਆਹ ਤੁਸੀਂ ਮਸ਼ੀਨਾਂ ਵੇਖ ਸਕਦੇ ਜਿਨ੍ਹਾਂ ਰਾਹੀਂ ਸਾਰਾ ਲੰਗਰ ਜਿਹੜਾ ਉਹ ਤਿਆਰ ਹੁੰਦਾ ਵਾ ਬਾਬਾ ਜੀ ਦਾ। ਸੋ ਆਸ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ।